ਪੰਜਾਬ ਦਾ ਮੁੱਖ ਕਿੱਤਾ ਬਾਈ ਖੇਤੀਬਾੜੀ ਆ, ਪਰ ਅਫਸੋਸ ਨੌਜਵਾਨ ਇਹਦੇ ਨਾਲੋਂ ਟੁੱਟਦੇ ਜਾ ਰਹੇ ਸੀ। ਜਾਂ ਤਾਂ ਉਹ ਨੌਕਰੀ ਕਰਨ ਨੂੰ ਪਹਿਲ ਦਿੰਦੇ ਸੀ ਜਾਂ ਫਿਰ ਬਾਹਰ ਨੂੰ ਜਹਾਜ਼ ਚੜੀ ਜਾਂਦੇ ਸੀ। ਪਰ ਮੂਸੇਵਾਲੇ ਨੇ ਉਹਨਾਂ ਨੂੰ ਖੇਤੀ ਕਰਨ ਲਾਇਆ, ਜਾਣੀ ਕਿ ਉਹ ਐਡਾ ਵੱਡਾ ਬੰਦਾ ਹੋ ਕੇ ਖੇਤੀ 'ਚ ਪਿਆ, ਉਹਨੂੰ ਦੇਖ ਕੇ ਲੱਖਾਂ ਨੌਜਵਾਨ ਖੇਤੀ ਕਰਨ ਲੱਗ ਗਏ। ਤੇ ਮੂਸੇਵਾਲੇ ਦੀ ਸਭ ਤੋਂ ਪਹਿਲੀ ਪਸੰਦ ਸੀ ਪ੍ਰੀਤ ਟਰੈਕਟਰ। ਅੱਜ ਆਪਾਂ ਆਏ ਹਾਂ ਪ੍ਰੀਤ ਟਰੈਕਟਰ ਦੀ ਏਜੰਸੀ 'ਚ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਟਰੈਕਟਰ ਦੇ ਗੁਣਾਂ ਬਾਰੇ ਦੱਸੋ ਵੀ ਮੂਸੇਵਾਲੇ ਨੇ ਇਹ ਟਰੈਕਟਰ ਹੀ ਕਿਉਂ ਚੁਣਿਆ ਜੀ? ਉਹਨੂੰ ਵੱਡੀਆਂ ਵੱਡੀਆਂ ਕੰਪਨੀਆਂ ਫ੍ਰੀ ਵੀ ਟਰੈਕਟਰ ਦੇ ਰਹੀਆਂ ਸੀ ਜੀ। ਨੇ
ਜਿਵੇਂ ਅਸੀਂ ਸਾਰੇ ਜਾਣਦੇ ਹਾਂ ਜੀ, ਅ ਪ੍ਰੀਤ ਕੰਪਨੀ ਸਾਡੀ ਪੰਜਾਬ ਦੀ ਆਪਣੀ ਕੰਪਨੀ ਆ, ਦੇਸੀ ਕੰਪਨੀ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਜਿਵੇਂ ਮੂਸੇਵਾਲਾ ਆਪਣੇ ਪਿੰਡਾਂ ਨਾਲ, ਆਪਣੀ ਖੇਤੀ, ਆਪਣੀ ਮਿੱਟੀ ਨਾਲ ਜੁੜਿਆ ਹੋਇਆ ਸੀਗਾ, ਸੇਮ ਸਾਡੀ ਕੰਪਨੀ ਵੀ ਮਿੱਟੀ ਨਾਲ ਜੁੜੀ ਹੋਈ ਆ।
ਹਾਂਜੀ
ਔਰ ਸਾਡੀ ਸਾਡੇ ਕਿਸਾਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਅਸੀਂ ਟਰੈਕਟਰ ਬਣਾ ਰਹੇ ਹਾਂ ਜੀ।
ਬਿਲਕੁਲ ਜੀ, ਬਿਲ ਹਾਂਜੀ ਹਾਂ।
ਕਿੰਨੀ ਹਾਰਸ ਪਾਵਰ ਦੇ ਟਰੈਕਟਰ ਕੇ ਫੋਰ ਬਾਈ ਫੋਰ ਔਰ ਟੂ ਵੀਲ ਦੇ ਵਿੱਚ ਅਸੀਂ ਟਰੈਕਟਰ ਦੇ ਰਹੇ ਹਾਂ।
ਹੁਣ ਇਹ ਟਰੈਕਟਰ ਫੋਰ ਬਾਈ ਫੋਰ ਆ ਜੀ।
ਬਿਲਕੁਲ ਜੀ,
ਮੰਨ ਲਓ ਜਿਹੜੇ ਹਿੱਸੇ ਹੁੰਦੇ ਆ ਇਹਨਾਂ ਦੇ ਵਿੱਚ ਗਾਰਾ ਝੜ ਜਾਂਦਾ, ਬਹੁਤ ਛੇਤੀ ਖਰਾਬ ਹੋ ਜਾਂਦੇ ਨੇ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਦੇਸੀ ਦੀਆਂ ਕੰਪਨੀਆਂ ਦੇ ਲਾ ਆਉਂਦੇ ਆ। ਇਹ ਹਿੱਸਾ ਕਿਹੜੀ ਕੰਪਨੀ ਦਾ ਜੀ?
ਇਹ ਕਰਾਰੋ ਕੰਪਨੀ ਦਾ ਹਿੱਸਾ ਜੀ, ਇਹ ਕਰਾਰੋ ਜੀ, ਇਟਾਲੀਅਨ ਕੰਪਨੀ ਹੈ ਜੀ।
ਕਰਾਰੋ ਦਾ ਜੀ। ਤੇ ਦੂਜੀ ਦੂਜੀ ਸ਼ਿਕਾਇਤ ਹੁੰਦੀ ਹੈ ਜੀ, ਜਿਹੜੀ ਆਹ ਸੋਹ ਆ ਗਈ ਹੈ ਨਾ ਜੀ, ਇਹ ਹੁੰਦੀ ਆ ਪਲਾਸਟਿਕ ਦੀ, ਬਹੁਤ ਛੇਤੀ ਗਲ ਜਾਂਦੀ ਹੈ ਜੀ, ਜਾਂ ਰੰਗ ਜਾਂ ਲੈ ਜਾਂਦਾ ਜੀ।
ਜੀ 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 ਜੀ, ਬਿਲਕੁਲ ਬਿਲਕੁਲ ਜੀ, ਇਹ ਵਧੀਆ ਮੈਟਲ ਦੀ ਹੈਗੀ ਆ ਜੀ ਆ ਜੀ।
ਇਹ ਆਪਾਂ ਸਟੀਲ ਦੀ ਲਾਦੀ ਜੀ। ਅੱਛਾ ਜੀ, ਟਾਇਰ ਐਮ ਆਰ ਐਫ ਦੇ ਆ ਗਏ।
ਟਾਇਰ ਐਮ ਆਰ ਐਫ ਦੇ ਹੈਗੇ ਆ ਜੀ।
ਜਿਵੇਂ ਆਹ ਕੀ ਚੀਜ਼ਾਂ ਆਈਆਂ ਜੀ, ਫਿਲਟਰ ਵਗੈਰਾ ਜੀ ਫਿਰ?
ਹਾਂਜੀ, ਫਿਲਟਰ ਤਾਂ ਹੁੰਦੇ ਹੀ ਆ ਸਾਰਿਆਂ ਦੇ, ਸਾਰੀ ਕੰਪਨੀ ਦੇ ਹੁੰਦੇ ਆ।
ਅੱਛਾ,
ਹਿੱਸਾ ਕਰਾਰੋ ਆ ਗਿਆ ਸਰਪੰਚ।
ਦੱਸਤਾ ਜੀ।
ਅੱਛਾ
ਜਿਵੇਂ ਬਈ ਆਹ ਇੰਡੀਕੇਟਰ ਨੇ ਹਨਾ, ਲਾਈਟਾਂ ਨੇ, ਉਹ ਐਲ ਈ ਡੀ ਆ ਗਈਆਂ, ਇਹ ਇੰਡੀਕੇਟਰ ਵੀ ਐਲ ਈ ਡੀ ਕਰਤੇ।
ਹਾਂਜੀ, ਬਿਲਕੁਲ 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 ਜੀ, ਇਹਦੀ ਲੁੱਕ ਨੂੰ ਥੋੜਾ ਜਿਹਾ ਹੋਰ ਸੁਪੀਰੀਅਰ ਕਰਦੇ ਆ ਜੀ।
ਅੱਛਾ, ਆਲ ਰਾਊਂਡਰ ਯੋਧਾ, ਇਹਦਾ ਕੀ ਮਤਲਬ ਹੋਇਆ ਬਈ?
ਬਿਲਕੁਲ ਜੀ, ਬਿਲਕੁਲ। ਆਲ ਰਾਊਂਡਰ, ਆਲ ਰਾਊਂਡਰ ਤੁਸੀਂ ਕਿਸੇ ਵੀ ਇੰਪਲੀਮੈਂਟ ਤੇ ਇਹਨੂੰ, ਮਤਲਬ ਕੋਈ ਵੀ ਇੰਪਲੀਮੈਂਟ ਆਪਰੇਟ ਕਰਨਾ ਉਹ ਕਰ ਸਕਦੇ ਹੋ ਜੀ।
ਜਿਵੇਂ ਸੁਪਰ ਸੀਟਰ ਤੇ ਦਬ ਦਬਦਾ ਇਹ ਤਾਂ ਨਹੀਂ?
ਮੈਂ ਕਹਿਣਾ ਬਿਲਕੁਲ ਹੀ ਨਹੀਂ ਦਬਦਾ ਜੀ ਟਰੈਕਟਰ।
ਆਜੋ ਟਰੈਕਟਰ ਤੁਹਾਨੂੰ ਪਿੱਛੋਂ ਵੀ ਦਿਖਾਉਣਾ ਬਈ। ਸੋਲਾਂ ਨੌ ਅਠਾਈ ਦੇ ਟਾਇਰ ਆ ਗਏ ਤੇ ਹਨਾ।
ਬਿਲਕੁਲ ਜੀ।
ਲਿਫਟ ਬਾਰੇ ਦੱਸੋ ਬਈ ਕੀ ਸਿਸਟਮ ਹੈਗਾ?
ਇਹਦੀ ਲਿਫਟ ਹੈਗੀ ਜੀ, ਮੀਟਾ ਕੰਪਨੀ ਵੱਲੋਂ ਬਣੀ ਹੋਈ ਆ ਔਰ ਚੌਵੀ ਕੁਇੰਟਲ ਦੀ ਲਿਫਟ ਕਪੈਸਿਟੀ ਹੈ ਜੀ।
ਅੱਛਾ ਹਾਂਜੀ, ਜਿਹੜੀ ਕਿ ਆ ਸਾਰਾ ਕੁਝ ਚੇਂਜ ਕਰਤਾ, ਜਿਵੇਂ ਪਹਿਲਾਂ ਹੋਰ ਹੁੰਦੇ ਸੀ, ਆ ਵਧੀਆ ਬਣਾਤੇ ਨਾ ਨਵੀਂ ਤਕਨੀਕ ਨਾਲ।
ਬਿਲਕੁਲ ਜੀ, ਬਿਲਕੁਲ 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 ਜੀ। ਇਹ ਦੂਜਿਆਂ ਦੇ ਵਿੱਚ ਜਿਹੜੀ ਚੂੜੀ ਵਾਲੀ ਹੁੰਦੀ ਆ, ਉਹ 'ਚ ਗਾਰਾ ਫਸ ਜਾਂਦਾ, ਪਰ ਇਹਦੇ ਵਿੱਚ ਗਾਰਾ ਵਗੈਰਾ ਉਹ ਨਹੀਂ ਫਸਦਾ ਹੈਗਾ ਜੀ।
ਹਾਂਜੀ, ਅੱਛਾ ਜੀ।
ਔਰ ਇਹ ਤੁਸੀਂ ਜਿੰਨੀ ਕੁ ਆਪਣੇ ਅਕੋਰਡਿੰਗ ਜਿੰਨੀ ਕੁ ਬਣਾਉਣੀ ਹੈ ਐਡਜਸਟ ਕਰ ਸਕਦੇ ਹੋ।
ਜਿਵੇਂ ਹਾਂਜੀ, ਜਿਵੇਂ ਮਗਰਾਟ ਨੇ ਬਈ ਆਮ ਟਰੈਕਟਰਾਂ ਦੇ ਊਂ ਹੁੰਦੇ ਆ ਨਾ, ਹਲਕੇ ਜਿਹੇ ਹੁੰਦੇ ਹੈਗੇ, ਇਹ ਭਾਰੇ ਕਰਤੇ ਹਨਾ।
ਬਿਲਕੁਲ ਜੀ, ਬਿਲਕੁਲ। ਇਹ ਬਹੁਤ ਸੋਲਿਡ ਨੇ ਜੀ, ਬਹੁਤ ਹੈਵੀ ਕਰਤੇ ਜੀ।
ਆਜੋ ਅੱਗੇ ਤੁਹਾਨੂੰ ਹੋਰ ਵੀ ਦਿਖਾਉਣਾ।
ਸਰਪੰਚ, ਆਹ ਪਾਲਾ ਚਾਬੀ ਧਰ ਨੂੰ ਟੂਲ ਲਾਤਾ।
ਇਹ ਵੀ ਪਿੱਛੇ ਲਾਤਾ ਟੂਲ ਹਨਾ।
ਬਿਲਕੁਲ ਜੀ, ਬਿਲਕੁਲ। ਟੂਲ ਆਪਣੇ ਪਿੱਛੇ ਕਰਤਾ ਜੀ।
ਤੇ ਟਰੈਕਟਰ ਬਈ ਇਹਦੀ ਬੁਕਿੰਗ ਆ ਜਾਂ ਨਾਲ ਦੀ ਨਾਲ ਅਵੇਲੇਬਲ ਕਰ ਦੋਗੇ?
ਵੈਸੇ ਨਾਲ ਦੀ ਨਾਲ ਅਵੇਲੇਬਲ ਹੋ ਜਾਏਗਾ ਜੀ। ਬਿਲਕੁਲ
ਆਹ ਵੀ ਨਵੀਂ ਚੀਜ਼ ਬਣਾਤੀ, ਪਹਿਲਾਂ ਲਾਉਣਾ ਪੈਂਦਾ ਸੀ ਅਲੱਗ ਤੋਂ, ਇਹ ਤੇ ਲੱਗਦਾ ਸੀ ਪੰਜ ਸੱਤ ਹਜ਼ਾਰ ਰੁਪਇਆ ਹਨਾ, ਹੁਣ ਤੁਸੀਂ ਨਾਲ ਹੀ ਦੇਤਾ।
ਬਿਲਕੁਲ ਜੀ। ਇਹ ਹੀਟ ਹੀਟ ਕਵਰ ਹੈ। ਬਿਲਕੁਲ ਜੀ, ਬਿਲਕੁਲ। ਕਈ ਵਾਰ ਨਾ ਉਹਦਾ ਹੱਥ ਲੱਗ ਜਾਂਦਾ, ਉਹਦੇ ਲਈ ਸੇਫਟੀ ਐਂਗਲ ਤੋਂ
ਸਰਪੰਚ, ਆਹ ਕਿੰਨੀ ਸੋਹਣੀ ਜਲੀ ਦਿੱਤੀ ਹੋਈ, ਤੱਤਾ ਹੱਥ ਨੂੰ ਲੱਗ ਜੇ।
ਹਾਂਜੀ ਹਾਂ, ਵਧੀਆ ਬਣਾਇਆ। ਜਿਵੇਂ ਬਈ ਇੱਥੋਂ ਵੀ ਬਹੁਤ ਕੰਫਰਟੇਬਲ ਆ, ਜਿਹੜੀ ਸੀਟ ਆ ਜਮਾ ਬਿਲਕੁਲ ਕਾਰ
ਹਾਂ,
ਬਹੁਤ ਐਡਜਸਟੇਬਲ ਹੈ ਜੀ ਇਹ।
ਵਾਂਗੂ ਆ।
ਬਿਲਕੁਲ ਜੀ,
ਕਿਵੇਂ ਮਰਜੀ ਇੱਕ ਪੂਰੀ ਸਪੇਸ ਦਿੱਤੀ ਹੋਈ ਹੈ ਸਰਪੰਚ।
ਆਹ ਦੇਖ ਲਓ ਜਿਹੜੇ ਬ੍ਰੇਕ ਵਗੈਰਾ ਨੇ ਜਿਵੇਂ ਕਾਰਾਂ ਦੇ ਹੁੰਦੇ ਨੇ ਜੀ, ਆਹ ਹੱਥ ਨਾਲ ਹੀ ਦੱਬਿਆ ਜਾ ਰਿਹਾ ਹੈਗਾ ਬਿਲਕੁਲ।
ਬਿਲਕੁਲ,
ਤੁਹਾਨੂੰ ਹੁਣ ਦਿਖਾਉਣਾ ਲਾਈਟਾਂ, ਲਾਈਟਾਂ ਨੇ ਜਿਹੜੀਆਂ ਐਲ ਈ ਡੀ ਨੇ, ਚਾਨਣ ਬਹੁਤ ਜ਼ਿਆਦਾ ਹੈਗਾ। ਆਹ ਵੇਖੋ ਲੋਗੋ ਵੀ ਚੇਂਜ ਕਰਤਾ ਬਈ, ਨਵਾਂ ਬਣਾਤਾ ਨਾ।
ਬਹੁਤ ਸੋਹਣਾ ਜੀ।
ਇਹਦੇ 'ਚ ਕਲਰ ਕਿਹੜੇ ਕਿਹੜੇ ਮਿਲ ਜਾਣਗੇ?
ਇਹਦੇ ਵਿੱਚ ਕਲਰ ਆਪਾਂ ਸਿਰਫ ਰੈੱਡ ਹੀ ਦਿੱਤਾ ਜੀ।
ਰੈਡੀ ਜੀ।
Only red.
ਬਾਕੀ ਦੂਜੇ ਟਰੈਕਟਰਾਂ ਦੇ ਕਲਰ ਕਿਹੜੇ ਕਿਹੜੇ ਮਿਲ ਜਾਣਗੇ ਜੀ?
ਉਹ ਸਾਡੇ ਕੋਲ ਜਿਹੜਾ ਇਹ ਸੱਠ ਉਣੰਜਾ ਹੈਗਾ, ਸੱਠ ਉਣੰਜਾ ਅਸੀਂ ਵੇਰੀਐਂਟ ਦੇ ਅੰਡਰ ਅਸੀਂ ਦੋ ਤਿੰਨ ਔਰ ਕੱਢਦੇ ਹਾਂ।
ਹਾਂਜੀ।
ਟੂ ਵੀਲ ਟੂ ਵੀਲ ਦੇ ਵਿੱਚ ਦੋ ਜਿਹੜੇ ਕਲਰ ਤੁਹਾਨੂੰ ਮਿਲ ਜਾਣਗੇ, ਗ੍ਰੀਨ ਔਰ ਬਲੂ।
ਤੇ ਟਰੈਕਟਰ ਜਿਹੜੇ ਕੰਪਨੀ ਬਣਾਉਂਦੀ ਆ ਪ੍ਰੀਤ, ਉਹ ਸਾਰੇ ਅਵੇਲੇਬਲ ਆ ਆਪਣੇ ਕੋਲੇ ਜੀ?
ਬਿਲਕੁਲ ਜੀ, ਵੀਹ ਹਾਰਸ ਪਾਵਰ ਤੋਂ ਲੈ ਕੇ ਸੌ ਹਾਰਸ ਪਾਵਰ ਤੱਕ ਅਸੀਂ ਟਰੈਕਟਰ ਰੇਂਜ ਤੱਕ ਬਣਾਉਂਦੇ ਹਾਂ।
ਹਾਂਜੀ, ਇਹ ਟਰੈਕਟਰ ਲੈਤਾ ਹੁਣ ਰਾਏ ਸਿੰਘ ਸੀਨੀਵਾਲ ਪਿੰਡ ਤੋਂ। ਆ ਜਾਓ ਬਾਪੂ ਜੀ, ਤੁਹਾਨੂੰ ਦਈਏ ਡਿਲੀਵਰੀ। ਤੇ ਬਹੁਤ ਬਹੁਤ ਮੁਬਾਰਕਾਂ ਜੀ, ਬਾਪੂ ਨੂੰ ਵੀ ਮੁਬਾਰਕਾਂ ਦੇ ਦਿਓ ਜੀ, ਬਹੁਤ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਨੇ। ਕਿੰਨੀ ਕੁ ਖੁਸ਼ੀ ਆ ਜੀ ਅੱਜ ਨਵਾਂ ਟਰੈਕਟਰ ਲੈਤਾ ਜੀ?
ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ, ਵਾਧੂ।
ਅੱਛਾ ਜੀ, ਘਰੋਂ ਪਰਿਵਾਰ ਕਹਿੰਦੇ ਜਾ ਕੇ ਲਿਆਓ, ਵੰਡ ਦੋ ਲੱਡੂ ਸਭ ਨੂੰ ਜੀ।
ਹਾਂਜੀ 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 ਹਾਂਜੀ।
ਤੇ ਏਜੰਸੀ ਵਾਲਿਆਂ ਦੀ ਡੀਲ ਕਿਵੇਂ ਲੱਗੀ ਜੀ?
ਪੂਰੀ ਵਧੀਆ ਜੀ, ਪੂਰੀ ਵਧੀਆ।
ਪੂਰੀ ਵਧੀਆ ਜੀ। ਤੇ ਬਾਈ ਜਿਹੜਾ ਵੀ ਸਾਡੀ ਵੀਡੀਓ ਵੇਖ ਕੇ ਆਊਗਾ, ਉਹਨੂੰ ਪੰਜ ਹਜ਼ਾਰ ਰੁਪਿਆ ਸਪੈਸ਼ਲ ਸੌਦਾ ਕਰਨ ਤੋਂ ਬਾਅਦ ਛੱਡਿਆ ਜਾਊਗਾ। ਹਾਂ,
ਇਹ ਬਰਨਾਲੇ ਵਾਲੀ ਏਜੰਸੀ ਜਾਂ ਕਿਤੇ ਹੋਰ ਲੋਕ ਤੁਰੇ ਫਿਰਨ।
ਬਰਨਾਲੇ ਬਰਨਾਲੇ, ਹਾਂਜੀ ਹਾਂ।
ਹਾਂ,
ਤੇ ਇੱਕ ਡਿਲੀਵਰੀ ਤਾਂ ਦੇਤੀ ਬਾਈ, ਦੂਜੀ ਡਿਲੀਵਰੀ ਇੱਕ ਹੋਰ ਦੇ ਰਿਹਾ। ਟਰੈਕਟਰ ਤਾੜ ਤਾੜ ਵਿਕ ਰਹੇ ਨੇ। ਟਰੈਕਟਰ ਪੂਰਾ ਵਧੀਆ ਲੱਗਿਆ ਜੀ?
ਪੂਰਾ ਵਧੀਆ ਜੀ, ਪੂਰਾ ਵਧੀਆ।
ਹੋਰ ਟਰੈਕਟਰ ਵੀ ਹੈਗੇ ਨੇ, ਤੂੰ ਸਸਤੇ ਵੀ ਹੈਗੇ ਨੇ ਜੀ, ਫਿਰ ਇਹੀ ਟਰੈਕਟਰ ਕਿਉਂ ਚੁਣਿਆ ਜੀ?
ਨਹੀਂ ਜੀ, ਇਹਦਾ ਡੀਜ਼ਲ ਵਧੀਆ ਤੇ ਜ਼ੋਰ ਵਧੀਆ ਲਾਉਂਦਾ।
ਅੱਛਾ, ਡੀਜ਼ਲ ਘੱਟ ਖਾਂਦਾ, ਜ਼ੋਰ ਵਧੀਆ ਲਾਉਂਦਾ, ਸੁਪਰ ਸੀਡਰ ਚ ਪਾਉਂਦਾ ਫਿਰਦਾ ਗਾਹ ਪੂਰਾ।
ਹਾਂ ਹਾਂ, ਘੱਟ ਖਾਂਦਾ, ਹਾਂ ਹਾਂ। ਪੂਰਾ ਵਧੀਆ, ਪੂਰਾ ਵਧੀਆ।
ਆ ਜਾਓ, ਦੂਜੀ ਡਿਲੀਵਰੀ ਦਿੰਨੇ ਆ ਜੀ ਟਰੈਕਟਰ ਦੀ।
ਉਹ ਬਾਈ ਨੂੰ ਪੁੱਛ ਲੈ ਕਿਹੜਾ ਪਿੰਡ ਆਗਾ, ਦੱਸ ਦੇ ਕਿਹੜਾ ਕਿਹੜੇ ਪਿੰਡ ਜਾ ਰਿਹਾ ਜਾਂ ਦੂਰ ਦਾ ਝੋਟਾ।
ਇਹ ਕਿਹੜੇ ਬਾਈ ਕਿਹੜੀ ਪਾਰਟੀ ਹੋਈ ਹੈ ਬਾਈ?
ਵੱਡੇ ਰੂੜਾ ਕੇ ਕਲਾਈ।
ਅੱਛਾ, ਆਪਾਂ ਲੈਤਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਚ ਪੈ ਗਿਆ ਬਾਈ?
ਇਹਦਾ ਬਈ ਆਪਾਂ ਨੂੰ ਪੌਣੇ ਸੱਤ ਲੱਖ ਚ ਪੈ ਗਿਆ।
ਪੌਣੇ ਸੱਤ ਲੱਖ ਚ ਨਮਾਸਿਆ ਜਮਾ।
ਹਾਂ, ਔਨ ਰੋਡ।
ਇਹ ਬਾਈ ਟਰੈਕਟਰ ਤੁਸੀਂ ਇਹੀ ਕਿਉਂ ਚੁਣਿਆ?
ਇਹਦਾ ਬਈ ਜਿਹੜਾ ਕੋਈ ਦਿਮਾਗ ਵਾਲਾ ਬੰਦਾ ਲੈਂਦਾ ਟਰੈਕਟਰ ਨੂੰ ਜੀ।
ਤੇ ਕੀ ਫਾਇਦਾ ਜੋ ਹੋਰ ਟਰੈਕਟਰ?
ਦਿਮਾਗ ਵਾਲਿਆਂ ਨੂੰ ਪੁੱਛੋ, ਪੈਸੇ ਘੱਟ ਹੈ ਜੀ, ਕੰਮ ਵੱਧ ਕਰਦਾ ਹੈ, ਖਰਚਾ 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 ਘੱਟ ਹੈ ਜੀ।
ਅੱਛਾ, ਫਿਰ ਡੀਜ਼ਲ ਖਰਚਾ ਖਰਚਾ ਘੱਟ।
ਫਿਰ ਦਿਮਾਗ ਵਾਲਾ ਹੀ ਲਊ ਇਹਨੂੰ, ਬੇਦਿਮਾਗਾ ਦਾ ਵੱਡਾ ਟਰੈਕਟਰ ਲੈ ਲਊ ਤੇ ਰਖਾਈ ਜਾਊਗਾ।
ਬਿਲਕੁਲ ਬਾਈ, ਹਾਂ, ਉਹਦਾ ਕੀ ਫਾਇਦਾ ਹਨਾ ਬਾਈ?
ਹਾਂ ਜੀ ਹਾਂ, ਕੀ ਫਾਇਦਾ ਜਿਹੜੇ ਬੁੜੇ ਨੇ ਢੋਲ ਭਰਾਤਾ ਤੇ ਮੁੰਡੇ ਨੇ ਬਚਾਤਾ।
ਬਾਕੀ ਸੁਪਰ ਸੀਡਰ ਖਿੱਚੂ ਏ। ਨਹੀਂ, ਪਹਿਲਾਂ ਤੁਸੀਂ ਇਹ ਦੇਖਿਆ ਕਿਤੇ?
ਇਹਦਾ ਜਿਹੜਾ ਕੈਲਕੂਲੇਟਰ। ਹਾਂ ਜੀ, ਆਪ ਚੱਲਦੇ ਸਾਡੇ ਕੋਲ ਤਿੰਨ ਚਾਰ ਟਰੈਕਟਰ ਇਹ।
ਇਹ ਪ੍ਰੀਤ ਹੀ ਚੱਲਦੇ ਆ ਇਹ, ਤਾਈਓ ਫਿਰ ਪ੍ਰੀਤ ਹੀ ਲੈਤਾ ਦੁਬਾਰੇ।
ਹਾਂਜੀ ਹਾਂਜੀ ਹਾਂਜੀ। ਚਿੱਟਾ ਛੱਡ ਜੂ ਜੀ, ਅਸੀਂ ਸਾਡੇ ਅੱਗੇ ਪ੍ਰੀਤ ਨਹੀਂ ਛੱਡ ਸਕਦੇ।
ਅੱਛਾ ਜੀ,
ਹਾਂਜੀ, ਇਹਨੂੰ ਚਿੱਟੇ ਨੂੰ ਨਸ਼ਾ ਹੀ ਆ ਇਹਨੂੰ ਇਹਦਾ।
ਪ੍ਰੀਤ ਟਰੈਕਟਰ ਵਾਲੇ ਨੇ ਬੜੇ ਬਈ ਕਹਿੰਦੇ ਵੀ ਕੋਈ ਵੀ ਨਸ਼ਾ ਛੱਡ ਸਕਦਾ ਬੰਦਾ, ਪਰ ਪ੍ਰੀਤ ਟਰੈਕਟਰ ਦੀ ਸਵਾਰੀ ਨਹੀਂ ਛੱਡ ਸਕਦਾ। ਆਹ ਵੇਖੋ ਤੇ ਮੁਬਾਰਕ।
ਵਧਾਈਆਂ ਉਹਨੂੰ ਵੀ।
ਠੀਕ ਆ ਬਾਈ, ਬਹੁਤ ਬਹੁਤ ਮੁਬਾਰਕਾਂ ਜੀ। ਚਲੋ ਜੀ,
ਉਹ ਪਾਰਟੀ ਪੂਲਟੀ ਆ। ਚੰਗਾ ਸਰਪੰਚ, ਮੈਂ ਨਾਲ ਹੀ ਜਾਣਾ ਫਿਰ।
ਓਏ ਖੜ ਜਾ, ਮੈਂ ਕਰ ਦੂੰ ਪਾਰਟੀ।
ਹਾਂ,
ਲਾਲਾ ਤੈਨੂੰ ਟੈਟ ਕਰਕੇ ਭੇਜ ਦੇਣਗੇ, ਜੱਟ ਭੈੜੇ ਹੁੰਦੇ ਨੇ,
ਉਹ ਫਿਰ ਰਹਿਣ ਦੇ। ਉਹ ਪੁਸ਼ਪਾ ਲੜੂਗੀ ਪੁਸ਼ਪਾ।
ਰੇੜੀ ਤੇ ਛੱਡ ਕੇ ਜਾਣਗੇ, ਉੱਤਰ ਜਾ।
ਦੇਸੀ ਭੈੜੀ ਹੁੰਦੀ ਆ ਨਾਲ ਹੀ, ਦੇਸੀ ਭੈੜੀ ਹੁੰਦੀ ਆ।
ਸੋ ਬਾਈ ਤੁਸੀਂ ਵੀ ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ ਜਾਂ ਟਰੈਕਟਰ ਖਰੀਦਣਾਗਾ ਤਾਂ ਬਰਨਾਲਾ ਏਜੰਸੀ ਦੇ ਵਿੱਚ ਆ ਸਕਦੇ ਹੋਗੇ। ਤੇ ਏਜੰਸੀ ਦਾ ਐਡਰੈਸ ਕੀ ਹੈ ਬਾਈ ਆਪਣੀ ਦਾ?
ਆਪਣਾ ਜੀ ਧਨੌਲਾ ਰੋਡ ਹੈਗਾ, ਆਈਟੀਆਈ ਚੌਂਕ ਨੇੜੇ, ਸਾਹਮਣੇ ਟਰੱਕ ਯੂਨੀਅਨ।
ਬਾਕੀ ਸਕਰੀਨ ਤੇ ਨੰਬਰ ਚੱਲ ਰਹੇ ਨੇ।
ਸਰਪੰਚ ਬਾਲੇ ਨਿੱਘੇ ਸੁਭਾਅ ਦੇ ਇਨਸਾਨ ਨੇ ਯਾਰ, ਸਿਰੇ ਦਾ ਜਾਂਦੀ ਨਹੀਂ ਹੈ ਕਿਸੇ ਨਾਲ ਇਹ। ਹਾਂ, ਆਪ ਹੀ ਕਰਾ ਕੇ ਦੇਣਗੇ।
ਹਾਂਜੀ ਹਾਂ, ਬਿਲਕੁਲ।
ਕਈ ਵਾਰ ਲੋਨ ਲੂਨ ਕਰਾਉਣਾ, ਆਪ ਹੀ ਕਰਾ ਦੇਣਗੇ,
ਸਾਰਾ ਕੁਝ ਆਪੇ ਕਰਾ
ਸਾਰਾ ਕੁਝ ਕਰਾ ਕੇ
ਸਾਰੀ
ਦੂ ਜੀ।
ਸਾਰਾ ਕੁਝ ਕਰਾ ਕੇ ਦੇਵਾਂਗੇ।
ਸਾਰੀ ਸੈਟਿੰਗ ਕਰਾ ਦੇਣਗੇ।
ਕਿੰਨੇ ਪਰਸੈਂਟ ਲੋਨ ਹੋ ਜਾਊਗਾ?
ਲੋਨ ਜੀ ਪੈਂਹਠ ਪਰਸੈਂਟ ਲੋਨ ਕਰਵਾ ਦਾਂਗੇ, ਪੈਂਹਠ ਤੋਂ ਸੱਤਰ,
ਪੈਂਹਠ ਪਰਸੈਂਟ ਲੋਨ ਹੋਊਗਾ ਜੀ। ਅੱਛਾ ਅੱਛਾ, ਠੀਕ ਹੈ ਜੀ ਬਾਈ।
ਹਾਂ,
ਪਚੱਤਰ ਕਰ ਦਾਂਗੇ। ਹੋਰ ਦੱਸੋ, ਤੁਹਾਡੀ ਵੀਡੀਓ ਦੇਖ ਕੇ ਆਇਆ ਕੋਈ?
ਕਿ ਲਓ ਜੀ, ਕਹਿੰਦੇ ਪਚੱਤਰ ਕਰ ਦਾਂਗੇ ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ।
ਜੇ ਤੈਂ ਲੈਣਾ ਤੈਨੂੰ ਸੌ ਵੀ ਕਰਾ ਦੂੰਗਾ।
ਮੇਰੇ ਲਈ ਹੈਗਾ ਡਿਸਕਾਊਂਟ ਬਾਈ, ਪੰਜ ਹਜ਼ਾਰ ਦੇਣੀ ਦੇਣਾ ਨਾ ਕਰ ਦੋ ਫਿਰ।
ਪੱਕਾ ਜੀ ਪੱਕਾ। ਤੁਹਾਡੀ ਵੀਡੀਓ ਤੇ ਜਿਹੜਾ ਸ਼ੇਅਰ ਕਰਕੇ ਆਊਗਾ ਤੇ ਪੰਜ ਹਜ਼ਾਰ ਰੁਪਇਆ ਡਿਸਕਾਊਂਟ ਜੀ।
ਠੀਕ ਹੈ ਜੀ, ਧੰਨਵਾਦ ਜੀ।